ਕਿ ਇਹਨਾਂ ਕੋਲੇ ਆਪ ਨੂੰ ਕਰਨ ਨੂੰ ਕੁਝ ਹੈ ਨਹੀਂ, ਦੂਜਿਆਂ ਨੂੰ ਨਿੰਦੀ ਜਾਂਦੇ ਬਸ। ਕੋਈ ਮੁੱਦਾ ਤਾਂ ਪੰਜਾਬ ਦਾ ਰੱਖ ਦੱਸ ਦੋ ਵੀ ਜਿਹੜਾ ਆਹ ਮੁੱਦਾ ਹੈ ਅਸੀਂ ਹੱਲ ਨਾ ਕੀਤਾ ਹੋਵੇ, ਜਾਂ ਇੱਥੇ ਅਸੀਂ ਪੈਸੇ ਖਾ ਗਏ, ਜਾਂ ਅਸੀਂ ਕੋਈ ਗਲਤ ਫੈਸਲਾ ਕਰ ਲਿਆ। ਨਾ, ਭਗਵੰਤ ਮਾਨ, ਭਗਵੰਤ ਮਾਨ, ਤੜਕੇ ਉੱਠ ਕੇ ਭਗਵੰਤ ਮਾਨ, ਭਗਵੰਤ, ਇਹ ਕਿੱਥੋਂ ਆ ਗਿਆ, ਇਹ ਕਿੱਥੋਂ ਆ ਗਿਆ? ਇੱਥੋਂ ਹੀ ਆਇਆ ਭਰਾ। ਮੈਂ ਕਹਤਾ ਸੀ ਵਿਧਾਨ ਸਭਾ 'ਚ, ਜੇ ਨਾ ਤੁਸੀਂ ਚੱਜ ਦੇ ਨਿਕਲ ਆਉਂਦੇ ਆ, ਸਾਨੂੰ ਆਉਣ ਦੀ ਲੋੜ ਨਹੀਂ। ਮੈਂ ਤਾਂ ਕਲਾਕਾਰ ਸੀਗਾ ਜੀ, ਫੇਮਸ ਕਲਾਕਾਰ ਸੀ, ਕੋਈ ਫੇਲ ਕਲਾਕਾਰ ਵੀ ਨਹੀਂ ਸੀ ਵੀ ਉਧਰੋਂ ਫੇਲ ਹੋ ਗਏ ਇੱਧਰ ਆ ਗਏ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ, ਹੁਣ ਪੈਸੇ ਕਮਾਉਣ ਥੋੜ੍ਹੀ ਆਏ ਆ ਇੱਥੇ। ਦਿੱਲੀ ਬੰਬੇ ਜਦੋਂ ਮਰਜ਼ੀ ਚਲੇ ਜਾਓ, ਅੱਜ ਵੀ ਬੁਲਾਈ ਜਾਂਦੇ ਨੇ ਮੈਨੂੰ ਤਾਂ ਬਾਲੀਵੁੱਡ ਵਾਲੇ। ਮੈਂ ਕਿਹਾ ਹੁਣ ਨਹੀਂ, ਹੁਣ ਤਾਂ ਪਰਮਾਤਮਾ ਨੇ ਜਿੱਧਰ ਲਾਤੀ ਡਿਊਟੀ, ਹੁਣ ਤਾਂ ਉੱਧਰ ਹੀ ਤੁਰਾਂਗੇ। ਹੁਣ ਤਾਂ ਇਸੇ ਗੱਲ ਤੇ ਨਜ਼ਾਰਾ ਆ ਜਾਂਦਾ ਜਦੋਂ ਇਹ ਬੋਲਦੇ ਨੇ, ਰੋਂਦੇ ਨੇ, ਪਿੱਟਦੇ ਨੇ। ਮੈਂ ਤਾਂ ਇਸੇ ਗੱਲ 'ਚ ਹੀ ਲੈ ਲੈਣਾ ਯਾਰ ਜੀ, ਜਿਹੜੇ ਮਰਜ਼ੀ ਵੱਡੇ ਲੀਡਰ ਦੇ ਮੂਹਰੇ ਮਾਈਕ ਕਰਕੇ ਮੇਰਾ ਨਾਂ ਲੈ ਦੋ, ਚੀਕ ਮਾਰ, ਨਾ ਨਾ ਉਹਦਾ ਨਾਂ ਨਹੀਂ ਲੈਣਾ ਯਾਰ। ਮੈਂ ਕੀ ਕਹਿਣਾ ਭਰਾਵੋ। ਸੋ ਇਹਨਾਂ ਦਾ ਨਾ ਕੰਮ ਖਰਾਬ ਹੋਇਆ ਪਿਆ ਇਹਨਾਂ ਦਾ। ਉਹ ਕਈ ਤਾਂ ਜਾਂਦੇ ਆ, ਇੱਕ ਚ ਸੁਖਬੀਰ ਬਾਦਲ ਕਹਿੰਦਾ ਸੋਸ਼ਲ ਮੀਡੀਆ 'ਚ, ਚੰਗੀ ਭਲੀ ਗੱਡੀ ਲੀਹ ਤੇ ਚੜਨ ਲੱਗੀ ਸੀ, ਝਾੜੂ ਵਾਲਿਆਂ ਨੇ ਕੰਮ ਖਰਾਬ ਕਰਤਾ ਯਾਰ। ਦੱਸ, ਸਹੁੰ ਲੱਗੇ ਮੈਂ ਤਾਂ ਇਸੇ ਚ ਹੀ ਨਜ਼ਾਰੇ ਲੈ ਲੈਂਦਾ ਵੀ ਚੱਲ ਇਹ ਇਹਨਾਂ ਨੇ ਚੀਕਾਂ ਤਾਂ ਨਿਕਲੀਆਂ, ਇਹ ਕਢਾਈਆਂ ਤੁਸੀਂ ਨੇ, ਮੇਰਾ ਕੋਈ ਕਸੂਰ ਨਹੀਂ ਹੈ ਚ ਭਰਾਵੋ। ਯਾਰ ਹਾਸੇ ਹੀ ਖੋਹ ਲਏ ਸਾਡੇ ਯਾਰ ਇਹਨਾਂ ਨੇ। ਚਲੋ ਇੱਕ ਪਲ ਲਈ, ਦੋ ਪਲ ਲਈ ਸਹੀ, ਤੁਹਾਡੇ ਚਿਹਰਿਆਂ ਤੇ ਹਾਸੀ ਤਾਂ ਆਈ ਯਾਰ। ਸਾਡੇ ਤਾਂ ਹਾਸੇ ਹੀ ਖੋਹ ਲਏ ਇਹਨਾਂ ਨੇ। ਸੱਥਾਂ ਚੋਂ ਰੌਣਕਾਂ ਗਾਇਬ ਹੋ ਗਈਆਂ, 30-30 ਸਾਲ ਦੇ ਜਵਾਕਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿਖਾ ਸਮਾਨ, ਚਿੰਤਾ ਖਾ ਗਈ। 60 ਸਾਲ 55 ਸਾਲ ਨੂੰ ਉਮਰ ਸਮਝਣ ਲੱਗ ਗਏ ਵੀ ਬਹੁਤ ਉਮਰ ਹੋ ਗਈ ਜੀ, ਪੋਤੇ ਦਾ ਮੂੰਹ ਦੇਖ ਗਿਆ ਜੀ, ਬਹੁਤ ਹੈ ਜੀ। ਦੱਸੋ, ਕੋਈ ਇਲਾਜ, ਹਸਪਤਾਲ, ਕੋਈ ਮੁਹੱਲਾ ਕਲੀਨਿਕ, ਕੁਝ ਕੱਖ ਨਹੀਂ ਇਹਨਾਂ ਨੇ ਕੀਤਾ। ਕਿ ਇਹਨਾਂ ਕੋਲੇ ਆਪ ਨੂੰ ਕਰਨ ਨੂੰ ਕੁਝ ਹੈ ਨਹੀਂ, ਦੂਜਿਆਂ ਨੂੰ ਨਿੰਦੀ ਜਾਂਦੇ ਬਸ। ਕੋਈ ਮੁੱਦਾ ਤਾਂ ਪੰਜਾਬ ਦਾ ਰੱਖ ਦੱਸ ਦੋ ਵੀ ਜਿਹੜਾ ਆਹ ਮੁੱਦਾ ਹੈ ਅਸੀਂ ਹੱਲ ਨਾ ਕੀਤਾ ਹੋਵੇ, ਜਾਂ ਇੱਥੇ ਅਸੀਂ ਪੈਸੇ ਖਾ ਗਏ, ਜਾਂ ਅਸੀਂ ਕੋਈ ਗਲਤ ਫੈਸਲਾ ਕਰ ਲਿਆ। ਨਾ, ਭਗਵੰਤ ਮਾਨ, ਭਗਵੰਤ ਮਾਨ, ਤੜਕੇ ਉੱਠ ਕੇ ਭਗਵੰਤ ਮਾਨ, ਭਗਵੰਤ, ਇਹ ਕਿੱਥੋਂ ਆ ਗਿਆ, ਇਹ ਕਿੱਥੋਂ ਆ ਗਿਆ? ਇੱਥੋਂ ਹੀ ਆਇਆ ਭਰਾ। ਮੈਂ ਕਹਤਾ ਸੀ ਵਿਧਾਨ ਸਭਾ 'ਚ, ਜੇ ਨਾ ਤੁਸੀਂ ਚੱਜ ਦੇ ਨਿਕਲ ਆਉਂਦੇ ਆ, ਸਾਨੂੰ ਆਉਣ ਦੀ ਲੋੜ ਨਹੀਂ। ਮੈਂ ਤਾਂ ਕਲਾਕਾਰ ਸੀਗਾ ਜੀ, ਫੇਮਸ ਕਲਾਕਾਰ ਸੀ, ਕੋਈ ਫੇਲ ਕਲਾਕਾਰ ਵੀ ਨਹੀਂ ਸੀ ਵੀ ਉਧਰੋਂ ਫੇਲ ਹੋ ਗਏ ਇੱਧਰ ਆ ਗਏ।
ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ। ਹੁਣ ਪੈਸੇ ਕਮਾਉਣ ਥੋੜ੍ਹੀ ਆਏ ਆ ਇੱਥੇ। ਦਿੱਲੀ ਬੰਬੇ ਜਦੋਂ ਮਰਜ਼ੀ ਚਲੇ ਜਾਓ, ਅੱਜ ਵੀ ਬੁਲਾਈ ਜਾਂਦੇ ਨੇ ਮੈਨੂੰ ਤਾਂ ਬਾਲੀਵੁੱਡ ਵਾਲੇ। ਮੈਂ ਕਿਹਾ ਹੁਣ ਨਹੀਂ, ਹੁਣ ਤਾਂ ਪਰਮਾਤਮਾ ਨੇ ਜਿੱਧਰ ਲਾਤੀ ਡਿਊਟੀ, ਹੁਣ ਤਾਂ ਉੱਧਰ ਹੀ ਤੁਰਾਂਗੇ। ਹੁਣ ਤਾਂ ਇਸੇ ਗੱਲ ਤੇ ਨਜ਼ਾਰਾ ਆ ਜਾਂਦਾ ਜਦੋਂ ਇਹ ਬੋਲਦੇ ਨੇ, ਰੋਂਦੇ ਨੇ, ਪਿੱਟਦੇ ਨੇ। ਮੈਂ ਤਾਂ ਇਸੇ ਗੱਲ 'ਚ ਹੀ ਲੈ ਲੈਂਦਾ ਯਾਰ ਜੀ। ਜਿਹੜੇ ਮਰਜ਼ੀ ਵੱਡੇ ਲੀਡਰ ਦੇ ਮੂਹਰੇ ਮਾਈਕ ਕਰਕੇ ਮੇਰਾ ਨਾਂ ਲੈ ਦੋ, ਚੀਕ ਮਾਰ, ਨਾ ਨਾ ਉਹਦਾ ਨਾਂ ਨਹੀਂ ਲੈਣਾ ਯਾਰ। ਮੈਂ ਕੀ ਕਹਿਣਾ ਭਰਾਵੋ। ਸੋ ਇਹਨਾਂ ਦਾ ਨਾ ਕੰਮ ਖਰਾਬ ਹੋਇਆ ਪਿਆ ਇਹਨਾਂ ਦਾ। ਉਹ ਕਈ ਤਾਂ ਜਾਂਦੇ ਆ, ਇੱਕ ਚ ਸੁਖਬੀਰ ਬਾਦਲ ਕਹਿੰਦਾ ਸੋਸ਼ਲ ਮੀਡੀਆ 'ਚ, ਚੰਗੀ ਭਲੀ ਗੱਡੀ ਲੀਹ ਤੇ ਚੜਨ ਲੱਗੀ ਸੀ, ਝਾੜੂ ਵਾਲਿਆਂ ਨੇ ਕੰਮ ਖਰਾਬ ਕਰਤਾ ਯਾਰ। ਦੱਸ, ਸਹੁੰ ਲੱਗੇ ਮੈਂ ਤਾਂ ਇਸੇ ਚ ਹੀ ਨਜ਼ਾਰੇ ਲੈ ਲੈਂਦਾ ਵੀ ਚੱਲ ਇਹ ਇਹਨਾਂ ਨੇ ਚੀਕਾਂ ਤਾਂ ਨਿਕਲੀਆਂ, ਇਹ ਕਢਾਈਆਂ ਤੁਸੀਂ ਨੇ, ਮੇਰਾ ਕੋਈ ਕਸੂਰ ਨਹੀਂ ਹੈ ਚ ਭਰਾਵੋ। ਯਾਰ ਹਾਸੇ ਹੀ ਖੋਹ ਲਏ ਸਾਡੇ ਯਾਰ ਇਹਨਾਂ ਨੇ। ਚਲੋ ਇੱਕ ਪਲ ਲਈ, ਦੋ ਪਲ ਲਈ ਸਹੀ, ਤੁਹਾਡੇ ਚਿਹਰਿਆਂ ਤੇ ਹਾਸੀ ਤਾਂ ਆਈ ਯਾਰ। ਸਾਡੇ ਤਾਂ ਹਾਸੇ ਹੀ ਖੋਹ ਲਏ ਇਹਨਾਂ ਨੇ। ਸੱਥਾਂ ਚੋਂ ਰੌਣਕਾਂ ਗਾਇਬ ਹੋ ਗਈਆਂ, 30-30 ਸਾਲ ਦੇ ਜਵਾਕਾਂ ਦੀਆਂ ਦਾੜ੍ਹੀਆਂ ਚਿੱਟੀਆਂ ਹੋ ਗਈਆਂ। ਚਿੰਤਾ ਚਿਖਾ ਸਮਾਨ, ਚਿੰਤਾ ਖਾ ਗਈ। 60 ਸਾਲ 55 ਸਾਲ ਨੂੰ ਉਮਰ ਸਮਝਣ ਲੱਗ ਗਏ ਵੀ ਬਹੁਤ ਉਮਰ ਹੋ ਗਈ ਜੀ, ਪੋਤੇ ਦਾ ਮੂੰਹ ਦੇਖ ਗਿਆ ਜੀ, ਬਹੁਤ ਹੈ ਜੀ। ਦੱਸੋ, ਕੋਈ ਇਲਾਜ ਹਸਪਤਾਲ, ਕੋਈ ਮੁਹੱਲਾ ਕਲੀਨਿਕ, ਕੁਝ ਕੱਖ ਨਹੀਂ ਇਹਨਾਂ ਨੇ ਕੀਤਾ।